ਉਹ ਭੋਲੇ, ਕੀ ਹਾਲ ਆ?
ਉਹ ਕਿਵੇਂ ਐ?
ਉਹ ਭੋਲੇ, ਸ਼ੀਸ਼ੀ ਪਿਆ ਦੇ।
ਓਏ ਥੋੜੀ ਜੀ ਐ ਇਹਦੇ ਚ।
ਓਏ ਉਹ ਪਿਆ ਦੇ ਥੋੜੀ ਜੀ।
ਉਹ ਨਹੀਂ।
ਓਏ ਥੋੜੀ ਜੀ ਪੀਊਂਗਾ ਬਸ। ਥੋੜੀ ਥੋੜੀ ਜੀ ਰਹਿ ਗਈ ਯਾਰ।
ਉਹ ਨਹੀਂ, ਮੈਂ ਪੀਣੀ ਐ।
ਉਹ ਬ- ਓਏ ਥੋੜੀ ਜੀ ਰਹਿ ਗਈ। ਉਹ ਉਹ ਤੈਨੂੰ ਹੋਰ ਲਿਆ ਦੂੰ ਮੈਂ ਯਾਰ, ਥੋੜੀ ਰਹਿ ਗਈ ਯਾਰ।
ਮੈਂ ਹਜੇ ਪਾਣੀ ਲਾਉਣਾਗਾ।
ਮੇਰੀ ਗੱਲ ਸੁਣ।
ਹਾਂ।
ਸ਼ੀਸ਼ੀ ਤੈਨੂੰ ਹੋਰ ਪਿਆ ਦੂੰਗਾ ਮੈਂ, ਆਪਾਂ ਹੋਰ ਲੈ ਲਾਂਗੇ, ਆਪਾਂ ਕਿਹੜਾ ਵੇਚਣਾ ਆਪਾਂ।
ਹੋਰ ਹੈ ਨੀ ਗੀ ਸ਼ੀਸ਼ੀ।
ਉਹ ਤੈਨੂੰ ਮੈਂ ਪਿਆਉਂਗਾ ਯਾਰ।
ਤੂੰ ਕਿੱਥੋਂ ਪਿਆ ਦੇਂਗਾ?
ਉਹ ਹੈਗੇ ਆਪਣੇ ਕੋਲੇ ਪੈਸੇ, ਚੱਲ ਆ ਆ ਦੇਖ ਪੈਸੇ ਮੇਰੇ ਕੋਲੇ।
ਮੇਰੀਆਂ ਚੱਪਲਾਂ।
ਉਹ ਆ ਪੈਸੇ ਮੇਰੇ ਕੋਲੇ, ਪੈਸੇ ਕਿੱਧਰ ਗਏ? ਆ ਪੈਸੇ ਮੇਰੇ ਕੋਲੇ, ਪਰ ਸ਼ੀਸ਼ੀ ਲੈਣੇ ਆ ਯਾਰ। ਚੱਲ ਉਹ ਚੱਪਲ ਦਾ ਪਾ, ਨੰਗੇ ਪੈਰੀ ਜਾਏਗਾ, ਕੰਚ ਕੁੰਚ ਖੁੱਭ ਜੂ ਤੇਰੇ।
ਚੱਪਲਾਂ ਪਤਾ ਨੀ ਕਿੱਥੇ ਆ ਮੇਰੀਆਂ।
ਓਏ ਉੱਥੇ ਸੁੱਟਿਆ ਪਾਣੀ 'ਚ, ਹੋ ਸੁੱਟਿਆ ਹੋਵੇਗਾ ਤੂੰ ਚੱਪਲ। ਚੱਲ ਐਂ ਚੱਲਦੇ ਫਿਰ ਆਪਾਂ ਆ।
ਉਹ
ਆ, ਇੱਕ ਚੱਪਲ ਪਾ ਮੇਰੀ, ਇੱਕ ਮੈਂ ਪਾ ਲਈ। ਤੇ ਉਹ ਇੱਕ ਉਹ ਪਾ ਇੱਕ, ਕੰਚ ਖੁੱਭ ਜੂ।
ਨਹੀਂ, ਤੂੰ ਪਾ ਲਾ। ਮੈਂ ਨੀ ਪਾਉਂਦਾ ਚੱਪਲਾਂ।
ਓਏ ਕੰਚ ਖੁੱਭ ਜੂ ਦੇ। ਓਏ ਤੈਨੂੰ ਛਿੰਦੀ ਪਤਾ ਕਿੱਥੇ ਮਿਲੂਗਾ ਛਿੰਦੀ?
ਹਾਂ।
ਚੱਲੀਏ ਫਿਰ।
ਮੈਂ ਚੱਪਲਾਂ ਪਾਇਆ ਵਾਂ।
ਚੱਲ ਪਾ ਕੇ ਆ ਫਿਰ ਚੱਪਲ ਤੂੰ ਯਾਰ।
ਮੇਰੀਆਂ ਚੱਪਲਾਂ ਆ ਪਈਆਂ। ਸ਼ੀਸ਼ੀ।
ਉਹ ਕਿੱਧਰ ਰਹਿ ਗਿਆ ਯਾਰ? ਦੇਖ ਕੇ ਆਨਾ ਯਾਰ ਉਹਨੂੰ।
ਭੋਲੇ, ਓ ਭੋਲੇ, ਭੋਲੇ ਓਏ, ਓ ਖੜਾ ਓਏ, ਓਏ ਖੜਾ ਹੋ, ਖੜ ਜਾ ਪਤੰਦਰਾ, ਕੀ ਕਰੀਏ ਨਹੀਂ ਯਾਰ।
ਹਾਂ।
ਓ ਭੋਲੇ, ਓ ਭੋਲੇ, ਭੋਲੇ, ਓ ਖੜਾ ਹੋ, ਸ਼ੀਸ਼ੀ ਲੈ ਕੇ ਆਣੀ ਹੈ ਆਪਾਂ ਛਿੰਦੀ ਤੋਂ। ਤੂੰ ਸੋ ਗਿਆ ਯਾਰ, ਚੰਗਾ ਬੰਦਾ ਯਾਰ, ਮੈਨੂੰ ਖੜਾ ਕੇ ਤੂੰ ਚੱਪਲ ਹੀ ਨਹੀਂ ਪਾਈ ਤੂੰ। ਖੜਾ ਹੋ ਓਏ, ਖੜਾ ਹੋਇਆ ਭਰਾਵਾ। ਸ਼ੀਸ਼ੀ ਆ ਕਿਵੇਂ ਸ਼ੀਸ਼ੀ ਸੁੱਟੀ ਬੈਠਾ ਹੈਂ? ਪਾ ਚੱਪਲ। ਉਹ ਠੀਕ ਹੈ ਤੂੰ?
ਹਾਂ।
ਵੱਧ ਪੀ ਗਿਆ, ਤੈਨੂੰ ਕਿਹਾ ਸੀ ਨਾ ਵੀ ਮੈਨੂੰ ਪਿਆ ਦੇ, ਤੂੰ ਵਾਲੀ ਪੀ ਗਿਆ।
ਨਹੀਂ ਪੀਤੀ।
ਝੱਲੀ ਜਾਂਦੀ ਨੀ ਤੇਰੇ ਤੋਂ।
ਹੋਰ ਦੇ ਦੇ ਮੈਨੂੰ।
ਉਹ ਚੱਪਲਾਂ ਦਾ ਸਿੱਧੀਆਂ ਪਾਲਾ ਮਾਮਾ।
ਸਿੱਧੀਆਂ ਹੀ ਆ।
ਉਹ ਪੁੱਠੀਆਂ,
ਉਹ ਸਿੱਧੀਆਂ।
ਉਹ ਪੁੱਠੀਆਂ ਚੱਪਲਾਂ।
ਉਹ ਪੁੱਤੀ।
ਉਹ ਓਏ ਪੁੱਠੀ ਕਰਦੀ ਸਾਇਆ, ਛਿੱਤਰ ਪੈਣਗੇ ਤੇਰੇ।
ਆਏ ਹੁੰਦੀ ਆ।
ਉਹ ਸਿੱਧੀ ਕਰ, ਇੱਧਰ ਫੜਾ।
ਆਏ ਹੁੰਦੀ ਆ, ਤੂੰ ਆ ਜਾ।
ਓਏ ਸਿੱਧੀ ਕਰ ਲੈ ਤੇ ਚੱਲ ਚੱਲ ਯਾਰ ਤੂੰ।
ਸੀਸੀ ਦੇ ਦੇ।
ਓਏ ਸ਼ੀਸ਼ੀ ਤੈਨੂੰ ਮੈਂ ਦਵਾਨਾ, ਚੱਲ ਆਪਾਂ ਚੱਲੀਏ। ਪਤਾ ਨਾ ਸ਼ਿੰਦੀ ਸ਼ਿੰਦੀ ਕੋਲੇ ਯਾਰ, ਭੁੱਲੀ ਬੈਠਾ ਤੂੰ ਬੱਬੇ ਯਾਰ।
ਕਿਹਦੇ ਕੋਲੇ ਜਾਣਾ ਗਾ? ਸਿੰਧੀ ਚਾਚਾ ਕਿੱਥੇ ਆ?
ਓ ਯਾਰ ਤੈਨੂੰ ਪਤਾ, ਤੂੰ ਕਹਿ ਮੈਨੂੰ ਪਤਾ। ਸ਼ੀਸ਼ੀ ਆ ਦੇਖ, ਤੈਨੂੰ ਪੈਸੇ ਦਿਖਾਏ ਮੈਂ।
ਪੈਸੇ ਕਿੱਥੇ ਆ?
ਪੈਸੇ ਆ ਸੀ ਮੇਰੇ ਕੋਲੇ, ਆ ਪੈਸੇ ਆਪਾਂ ਤਾਂ ਚੱਲ ਸ਼ੀਸ਼ੀ ਦਵਾਨਾ ਤੈਨੂੰ, ਇੱਕ ਤੇਰੀ ਇੱਕ ਮੇਰੀ।
ਵੀਹ ਰੁਪਏ ਤਾਂ ਲਈ ਫਿਰਦਾ, ਸੀਸੀ ਕਿੱਥੋਂ ਦੇ ਦੂਗਾ ਉਹ?
ਓਏ ਵੀਹ ਰੁਪਏ ਕਿੱਥੇ ਆ? ਦੋ ਸੌ ਹੈ, ਦੋ ਸੌ ਰੁਪਈਆ।
ਹਾਂ, ਫੇਰ ਦੇ ਦੂਗਾ।
ਹੋਰ ਚੱਲ। ਉਹ ਤੂੰ ਠੀਕ ਐ? ਫੜ ਲੈ ਮੈਨੂੰ, ਫੜ ਲੈ,
ਠੀਕ ਆ ਮੈਂ।
ਮੈਨੂੰ ਨਾ ਸੁੱਟਦੀ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਛਿੰਦੀ,
ਉਹ ਹਾਂ ਭਤੀਜ, ਕੀ ਹਾਲ ਨੇ?
ਹਾਂ ਛਿੰਦੀ, ਕੀ ਹਾਲ ਆ?
ਬਸ ਵਧੀਆ, ਕਿੱਧਰ ਨੂੰ ਚੱਲਿਆ ਹੈ?
ਇਹ ਤਾਂ ਯਾਰ ਖੇਤ ਗੇੜਾ ਮਾਰਨ ਚੱਲਿਆ ਸੀਗਾ।
ਅੱਛਾ ਅੱਛਾ, ਤੇ ਆਪਣਾ ਛੋਟੇ ਵਾਲਾ ਕਿਵੇਂ ਹੈ?
ਹਾਂ। ਛੋਟੇ ਵਾਲਾ ਠੀਕ ਆ। ਬੜੇ ਪੈਸੇ ਚੱਕੀ ਫਿਰਦਾ। ਮੈਨੂੰ ਸਭ ਪਤਾ ਇਹ ਪੈਸਾ ਕਿੱਥੋਂ ਆਉਂਦਾ, ਕਿਹ ਤੋਂ ਸਮਾਨ ਲੈਣਾ, ਕਿਹਨੂੰ ਵੇਚਦਾ, ਇਹ ਸਾਰਾ ਪਤਾ ਸਾਨੂੰ।
ਅੱਛਾ। ਅੱਛਾ।
ਤੇਰੇ ਤੋਂ ਸਾਰੇ ਪਿੰਡ ਵਾਲੇ ਅੱਕੇ ਫਿਰਦੇ ਆ।
ਅੱਛਾ।
ਉਹ ਸੁਧਰ ਜਾ, ਸੁਧਰ ਜਾ।
ਹੂੰ।
ਜੇ ਤੇ ਦਾਦੇ ਪੜਦਾਦੇ ਨੇ ਆਪਣੇ ਜਿਹੜੇ, ਉਹਨਾਂ ਦੀ ਬਣੀ ਆ ਆਪਣੀ, ਤਾਂ ਹੀ ਤੈਨੂੰ ਕੁਝ ਕਹਿੰਦਾ ਨਹੀਂਗਾ।
ਹੂੰ। ਅੱਛਾ। ਅੱਛਾ।
ਅਸੀਂ ਕਿਹਾ ਚੱਲ ਭਰਾਵਾ ਸੁਧਰ ਜੂਗਾ, ਠੀਕ ਹੈ ਨਾ, ਸੁਧਰ ਜਾ।
ਹੂੰ। ਹੂੰ।
ਕਿਉਂ ਲੋਕਾਂ ਦੇ ਘਰ ਖਰਾਬ ਕਰੀ ਜਾਂਦਾ ਤੂੰ?
ਹੂੰ। ਮੈਂ ਲੋਕਾਂ ਦੇ ਕਿਹੜੇ ਘਰ ਆਪ ਖਰਾਬ ਕਰਤੇ?
ਮੈਂ ਲੋਕਾਂ ਦੇ ਘਰੇ ਆ ਕੇ ਆਪ ਨਸ਼ਾ ਵੇਚਦਾ, ਲੋਕ ਮੇਰੇ ਕੋਲ ਆਪ ਆਉਂਦੇ ਨੇ। ਤੇ ਜਿਹੜੀ ਤੂੰ ਲੋਕਾਂ ਦੀ ਗੱਲ ਕਰਦਾ ਨਾ, ਲੋਕ ਤੇਰੇ ਤੋਂ ਦੁਖੀ ਨੇ।
ਉਹ ਭਰਾ-
ਦੁਖੀ ਨਹੀਂ ਮੇਰੇ ਤੋਂ ਉਹ, ਉਹ ਮੇਰੇ ਤੋਂ ਮੱਚਦੇ ਨੇ ਕਿਉਂਕਿ ਮੇਰੇ ਅੱਗੇ ਤਰੱਕੀ ਨਹੀਂ ਕਰ ਪਾਏ ਉਹ।
ਤਰੱਕੀ ਤੂੰ ਇਹਨਾਂ ਰੁਪਏ ਦਾ ਕਰ ਕੀ ਲਿਆ?
ਕਰ ਕੀ ਲਿਆ? ਤੈਨੂੰ ਪਤਾ ਜਿਹੜੇ ਕੱਲ ਚਾਰ ਕਿੱਲਿਆਂ ਦਾ ਸੌਦਾ ਹੋਇਆ ਮੇਨ ਰੋਡ ਤੇ, ਕਿਹਨੇ ਲਿੱਤੇ ਨੇ ਉਹ ਕਿੱਲੇ ਤੇ ਕਿਹਨੇ ਵੇਚੇ ਨੇ?
ਉਹ ਭਰਾਵਾ, ਅਸੀਂ ਖੇਤੀਬਾੜੀ ਕਰਨ ਵਾਲੇ ਬੰਦੇ ਆ।
ਅੱਛਾ।
ਠੀਕ ਹੈ, ਸਾਨੂੰ ਕਾਹਦੇ ਪਤਾ ਲੱਗਣਾ ਗਾ।
ਜਿਹੜੇ ਜੱਗੇ ਕਿਰਨ ਨੇ ਕਿੱਲੇ ਵੇਚੇ ਨੇ ਉਹ ਤੇ ਕਿੱਲੇ ਲਿੱਤੇ ਨੇ ਮੈਂ ਇਕੱਲੇ ਨੇ ਬਾਈ ਸਾਲ ਦੀ ਉਮਰ 'ਚ। ਤੇਰੀ ਕਿੰਨੀ ਉਮਰ ਹੈ?
ਉਮਰ ਤਾਂ ਮੇਰੀ ਪੈਂਤੀ ਸਾਲ ਹੈ।
ਤੂੰ ਕੀ ਕਰ ਲਿਆ ਪੈਂਤੀ ਸਾਲ ਦੀ ਉਮਰ 'ਚ ਇਮਾਨਦਾਰੀ ਨਾਲ? ਕੀ ਕਰ ਲਿਆ ਤੂੰ?
ਇਮਾਨਦਾਰ ਨਾਲ ਭਰਾਵਾ ਦੇਖ, ਨਾ ਨਸ਼ਾ ਪੱਤਾ ਕਰਿਆ।
ਅੱਛਾ।
ਠੀਕ ਹੈ ਨਾ?
ਹਾਂ।
ਦਿਹਾੜੀ ਕਰਦੇ ਆ, ਨਜ਼ਾਰੇ ਲੈਂਦੇ ਆ।
ਹਾਂ।
ਠੀਕ ਹੈ।
ਤੇ ਮੈਂ ਕਿਹੜਾ ਕਿਸੇ ਦੇ ਘਰੇ ਆ ਕੇ ਨਸ਼ਾ ਆਪ ਵੇਚਦਾ, ਉਹ ਤਾਂ ਲੋਕ ਆਪ ਮੇਰੇ ਕੋਲ ਆਉਂਦੇ ਨੇ। ਜੇ ਮੈਂ ਨਹੀਂ ਵੇਚੂੰ ਕੋਈ ਹੋਰ ਵੇਚ ਦੂਗਾ।
ਓਏ ਭਰਾਵਾ, ਮੈਂ ਤੈਨੂੰ ਬਹੁਤ ਵਾਰੀ ਸਮਝਾ ਲਿਆ, ਠੀਕ ਹੈ ਨਾ? ਆ ਜਿਹੜੇ ਤੇ ਕੋਠੀਆਂ ਬਣਾਈਆਂ, ਜਿਹੜੀਆਂ ਤੂੰ ਕਿੱਲੇ ਬਣਾਏ ਆ ਨਾ, ਇਹ ਸਾਰੇ ਇੱਥੇ ਰਹੇ ਨੇ।
ਹਾਂ।
ਇੱਥੇ ਹੀ ਸਵਰਗ ਹੈ, ਇੱਥੇ ਹੀ ਨਰਕ ਹੈ।
ਇਹ ਵੀਰੇ ਇੱਥੇ ਹੀ ਰਹਿਣੇ ਹੈ, ਠੀਕ ਹੈ, ਤੇਰੀ ਗੱਲ ਮੰਨਦਾ ਮੈਂ ਸਵਰਗ ਨਰਕ।
ਹਾਂ।
ਵੀਰੇ ਮੈਂ ਦੁਨੀਆ ਤੇ ਆਇਆ, ਇੱਕ ਜਨਮ ਹੈ ਮੇਰਾ, ਮੈਂ ਇੱਥੇ ਦੁਨੀਆ ਲਊਂਗਾ ਨਿਆਰੇ।
ਨਹੀਂ।
ਮੈਂ ਰੁਪਈਏ ਕਮਾਊਂਗਾ ਦੱਬ ਕੇ, ਮੈਂ ਲਊਂਗਾ ਨਿਆਰੇ। ਮੈਨੂੰ ਕੋਈ ਮਤਲਬ ਨਹੀਂ ਕੌਣ ਜਿਉਂਦਾ ਕੌਣ ਮਰ ਗਿਆ।
ਉਹ ਭਰਾਵਾ, ਇਹੋ ਜਿਹੇ ਨਜ਼ਾਰਿਆਂ ਦਾ ਕੀ ਫਾਇਦਾ, ਇਹੋ ਜਿਹੇ ਨਜ਼ਾਰਿਆਂ ਦਾ ਕੀ ਫਾਇਦਾ, ਲੋਕਾਂ ਦੇ ਘਰ ਖਰਾਬ ਕਰਕੇ ਹੈ, ਇਹੋ ਜਿਹੇ ਨਜ਼ਾਰਿਆਂ ਦਾ ਕੀ ਫਾਇਦਾ?
ਮੈਨੂੰ ਕਿਸੇ ਨੇ ਨਹੀਂ ਪੁੱਛਿਆ ਸੀਗਾ। ਹਾਂ। ਤੂੰ ਕੀ ਕਰ ਲਿਆ?
ਸੁੱਖ ਦੀ ਰੋਟੀ ਤਾਂ ਖਾਂਦੇ ਆ। ਠੀਕ ਹੈ ਨਾ?
ਅਸੀਂ ਵੀ ਰੋਟੀ ਖਾਂਦੇ ਆ, ਤੁਸੀਂ ਰੋਟੀ ਖਾਂਦੇ ਹੋ ਦਾਲ ਨਾਲ, ਅਸੀਂ ਰੋਟੀ ਖਾਂਦੇ ਹਾਂ ਮੁਰਗਿਆਂ ਨਾਲ।
ਉਹ ਮੁਰਗੇ ਥੋੜੇ ਦਿਨ ਹੀ ਚੱਲਣਗੇ ਫਿਰ।
ਉਹ ਚੱਲਣਗੇ ਨਹੀਂ, ਦੇਖੀ ਇਹ ਵਧਣਗੇ ਹੋਰ ਸਾਡੇ। ਮੈਂ ਤਾਂ ਹੋਰ ਜੱਕ ਲਾ ਰੱਖੇ ਨੇ ਆਪਦੇ।
ਤੈਨੂੰ ਇਹ- ਤੈਨੂੰ ਉਹਦੇ ਵੀ ਸਮਝਾਇਆ ਸੀਗਾ, ਤੈਨੂੰ ਅੱਜ ਵੀ ਦੱਸਦਾ ਆ, ਜਿਹੜੀ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ ਨਾ, ਉਹ ਯਾਰ ਮੈਨੂੰ ਤਾਂ ਹੈਰਾਨੀ ਹੋ ਰਹੀ ਹੈ ਤੇਰੇ ਤੇ। ਤੂੰ ਹਜੇ ਤੱਕ ਯਾਰ ਸਰਕਾਰ ਦੇ ਯਾਰ ਅੜਿੱਕੇ ਚੜਿਆ ਯਾਰ, ਪਤਾ ਨਹੀਂ ਯਾਰ ਤੇਰੇ ਤੇ ਕਿਹਦਾ ਹੱਥ ਹੈ ਯਾਰ।
ਤੈਨੂੰ ਪਤਾ ਕਿਹਦਾ ਹੱਥ ਹੈ ਮੇਰੇ ਤੇ?
ਹੂੰ।
ਆਹ ਪੈਸਿਆਂ ਦਾ, ਆਹ ਪੈਸਿਆਂ ਦਾ। ਜਿਨ੍ਹਾਂ ਕੋਲ ਹੈਗੇ ਰੁਪਈਏ ਉਹਨਾਂ ਦਾ ਚੱਲਦਾ ਡੱਕਾ, ਤੈਨੂੰ ਦੱਸਾਂ ਮੈਂ।
ਉਹ ਭਰਾਵਾ, ਤੈਨੂੰ ਦੱਸਿਆ ਨਾ, ਜਿਹਦੇ ਸ਼ਿਕੰਜਾ ਜੜ ਲਿਆ ਨਾ ਪੰਜਾਬ ਸਰਕਾਰ ਨੇ, ਤੇ ਉਹਦੇ ਤੂੰ ਦਿਖਣਾ ਨਹੀਂ ਕਿੱਥੇ ਗਿਆ।
ਹਾਂ। ਪਹਿਲੀ ਗੱਲ ਤਾਂ ਆਹ ਦੱਸ ਮੈਨੂੰ, ਤੈਨੂੰ ਕੀ ਦਿੱਕਤ ਹੈ? ਹੈਂ?
ਉਹ ਭਰਾਵਾ, ਮੈਨੂੰ ਤਾਂ ਯਾਰ, ਮੈਨੂੰ ਤਾਂ ਮੇਰੇ ਭਰਾਵਾ ਨਾ, ਮੇਰਾ ਭਰਾ ਜਿਹੜਾ ਭੋਲਾ, ਮੈਨੂੰ ਤਾਂ ਉਸ ਤੋਂ ਡਰ ਲੱਗਦਾ, ਉਹਨੂੰ ਆਦੇ ਮਗਰ ਨਾ ਲਾ ਲਈ ਯਾਰ।
ਹੋਰ ਤਾਂ ਮੇਰੇ ਮੂਹਰੇ ਕੋਈ ਖੰਘਦਾ ਨਹੀਂ, ਤੂੰ ਬੋਲੀ ਜਾਂਦਾ। ਹਾਂ। ਮੈਂ ਤਾਂ ਕਿਸੇ ਨੂੰ ਮਗਰ ਲਾਇਆ ਹੀ ਨਹੀਂ, ਤੂੰ ਉਹਨੂੰ ਜਾ ਕੇ ਸਮਝਾ, ਫਿਰ ਮੇਰੇ ਮਗਰ ਚੜਦਾ ਤੂੰ। ਲੋਕ ਆਪ ਆਉਂਦੇ ਨੇ ਮੇਰੇ ਕੋਲ ਆਪ, ਮੈਂ ਕਿਹੜਾ ਕਿਸੇ ਕੋਲ ਜਾਣਾ ਆਪ।
ਉਹ ਜੇ ਵੇਚਦਾ ਤਾਂ ਹੀ ਆਉਂਦੇ ਤੇਰੇ ਕੋਲੇ।
ਆਹ ਦੇਖ ਪੈਸੇ, ਦੇਖੇਗਾ ਪੈਸੇ ਇਕੱਠੇ ਤੂੰ ਇੰਨੇ ਦੇਖੇ ਕਦੇ ਤੂੰ?
ਉਹ ਮਾ- ਮਾੜਾ ਜਿਹਾ ਸਵਾਦ ਦੇ ਕੇ ਮੁੜ ਕੇ ਤੂੰ ਆਦੇ ਮਗਰ ਲਾ ਲੈਣਾ ਉਹਨਾਂ ਨੂੰ।
ਤੂੰ ਪਹਿਲੇ ਗੱਲ ਲੈਣਾ ਕੀ, ਮੈਂ ਤੂੰ ਕਰਦਾ ਨਸ਼ਾ? ਨਹੀਂ ਕਰਦਾ ਨਾ, ਤੂੰ ਆਪ ਜ਼ਿੰਦਗੀ ਆਪ ਦੇਖ, ਤੁਰਦਾ ਬਣ ਇੱਥੋਂ, ਤੁਰਦਾ ਬਣ, ਤੁਰਦਾ ਬਣ, ਤੁਰਦਾ ਇੱਧਰੋਂ, ਤੁਰਦਾ ਬਣ, ਤੁਰਦਾ ਤੁਰਦਾ ਬਣ, ਤੁਰਦਾ ਇੱਧਰੋਂ, ਤੁਰ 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 ਤੁਰ।
ਭਰਾਵਾ, ਇਹ ਜਿਹੇ ਨਸ਼ੇ ਤੋਂ ਦੂਰ ਹੀ ਆ। ਉਹ ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਹੁਣ ਫੇਰ ਵੀ ਸਮਝਾ ਰਿਹਾ। ਪਿੰਡ ਦਾ ਪਿੰਡ ਦਾ ਹੋ ਕੇ ਨਾ, ਮੇਰੀ ਗੱਲ ਸੁਣ।
ਉਹ ਤੂੰ ਜਾ ਯਾਰ, ਉਹ ਤੂੰ ਜਾ ਯਾਰ, ਉਹ ਤੂੰ ਜਾ।
ਓਏ ਮੇਰੀ ਗੱਲ ਸੁਣ ਲਾ, ਉਸ ਤੋਂ ਤੂੰ ਨਸ਼ੇ 'ਚ ਹੈ, ਜਦੋਂ ਤੂੰ ਸੋਫਿਆ ਨਾ ਤੂੰ ਉਦੋਂ ਗੱਲ ਕਰੀ, ਜਦੋਂ ਤੂੰ ਸੋਫਿਆ ਹੋਵੇ ਨਾ ਉਦੋਂ ਗੱਲ ਕਰੀ, ਠੀਕ ਹੈ ਨਾ?
ਤੂੰ ਦੇਖ, ਤੂੰ ਦੋ ਪੱਡੇ ਪਾਉਂ ਤੇਰੇ ਪੁਲਿਸ ਨੂੰ ਪੈਸੇ ਦੇ ਕੇ ਮੈਂ, ਤੂੰ ਰਹਿਣ ਦੇ। ਉਹ ਮੈਂ ਚੱਲਿਆ ਬਸ, ਕੋਈ ਨਾ, ਮੈਂ ਦੇਖ ਲੂੰਗਾ ਆਪਣੇ ਆਪ ਦੇਖ ਲੂੰਗਾ ਮੈਂ, ਮੈਂ ਆਪੇ ਦੇਖ ਲੂੰਗਾ, ਕੋਈ ਨਾ, ਮੈਂ ਆਪੇ ਦੇਖ ਲੂੰਗਾ, ਤੂੰ ਜਾ।
ਪਿੰਡ ਦਾ ਹੋ ਤੈਨੂੰ ਸਮਝਾ ਰਿਹਾ, ਮੇਰਾ ਫਰਜ਼ ਹੈ ਤੈਨੂੰ ਜਾਣਦਾ। ਇੱਕ ਨੂੰ ਇੱਕ ਨੂੰ ਕੋਈ ਪਤਾ ਲੱਗ ਜਾਣਾ।
ਕੋਈ ਨਾ, ਮੈਂ ਤੇਰਾ ਹਿੱਲਾ ਕਰਦਾ, ਫਿਕਰ ਨਾ ਕਰ, ਤੇਰਾ ਹਿੱਲਾ ਕਰਦਾ ਮੈਂ।
ਹਾਂ, ਉਹ ਤੂੰ ਰਹਿਣ ਦੇ ਭਰਾਵਾ,
ਕੋਈ ਨਾ, ਮੈਂ ਤੇਰਾ ਹਿੱਲਾ ਕਰੂੰਗਾ, ਤੂੰ ਫਿਕਰ ਨਾ ਕਰ ਤੂੰ।
ਸ਼ਾਂਤ ਹੋ ਕੇ ਰਹਿ, ਪਾਣੀ ਲੈ ਕੇ ਠੰਡਾ ਪਾਣੀ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਯਾਰ ਇਹੋ ਜਿਹੇ ਲੋਕ ਸਰਕਾਰ ਦੇ ਅੜਿੱਕੇ ਕਿਉਂ ਨਹੀਂ ਚੜਦੇ? ਫੇਰ ਵੀ ਸਰਕਾਰ ਨੇ ਯਾਰ ਇੰਨਾ ਮੁਹਿੰਮ ਚਲਾਈ ਹੋਈ ਹੈ ਨਸ਼ੇ ਵਿਰੁੱਧ, ਲੋਕ ਕੋਠੀਆਂ ਢਾਈ ਜਾਂਦੇ ਆ, ਹੈਂ, ਜ਼ਮੀਨਾਂ ਜ਼ਬਤ ਕਰੀ ਜਾਂਦੇ ਆ, ਫੇਰ ਵੀ ਯਾਰ ਸਮਝ ਨਹੀਂ ਆਉਂਦੀ ਯਾਰ। ਚੱਲ ਕੋਈ ਨਹੀਂ, ਉਹ ਰੱਬ ਵੇਖਦਾ, ਇੱਥੇ ਹੀ ਸਵਰਗ ਆ, ਇੱਥੇ ਹੀ ਨਰਕ ਆ, ਜਿਹੋ ਜਿਹਾ ਕਰੂਗਾ ਉਹ ਜਿਹਾ ਹੀ ਭਰੂਗਾ। ਆਪਾਂ ਤਾਂ ਦੂਰ ਹੀ ਰਹਿੰਦੇ ਆ ਇਸ ਬੰਦਿਆਂ ਤੋਂ।
ਓਏ
ਕਿਹੜਾ ਓਏ ਲਾਈਟਾਂ ਮਾਰੀ ਜਾਂਦਾ? ਬੰਦ ਕਰ ਓਏ ਲਾਈਟ।
ਕੌਣ ਹੈ?
ਚੱਲ।
ਕੌਣ ਸੀਗਾ?
ਕਿਹੜਾ ਪਤਾ ਨਹੀਂ ਕੁੱਤਾ ਬਿੱਲਾ ਕਿਹੜਾ। ਇਹ ਤਾਂ ਸ਼ਿੰਦੀ ਹੈ।
ਚਾਚੇ ਦੀ ਆਵਾਜ਼ ਲੱਗਦੀ ਐ। ਚਾਚਾ ਕਿਵੇਂ ਐ?
ਉਹ ਠੀਕ ਆ, ਮੈਂ ਠੀਕ ਆ, ਤੂੰ ਕਿਵੇਂ ਐ?
ਕੀ ਹਾਲ ਹੈ ਸ਼ਿੰਦੀ?
ਮੈਂ ਵੀ ਠੀਕ ਆ।
ਹੋਰ ਸ਼ਿੰਦੀ ਭਾਈ ਠੀਕ ਹੈ ਬਾਬੇ?
ਅੱਛਾ, ਉਹ ਆਪਣਾ ਭਰਾ ਵੀ ਮਿਲ ਗਿਆ ਇੱਥੇ। ਹੋਰ ਠੀਕ ਹੋ?
ਵਧੀਆ, ਕਾੜੋ ਫੁੱਲਾਂ ਤੇ ਸਮਾਨ ਹੀ ਲੈਣ ਆਇਆ ਸੀ
ਉਹ ਚਾਹੀਦਾ ਸਮਾਨ ਸਮੂਨ?
ਚਾਚਾ ਤੇਰੇ ਕੋਲ ਹੀ ਆਉਂਦੇ ਸੀ।
ਤੇਰੇ ਕੋਲ ਯਾਰ।
ਅੱਛਾ,
ਇਹਦੇ ਕੋਲ ਪੈਸੇ ਆ,
ਉਹ ਦਿਨਾ ਖੜ ਜਾ
ਪੈਸੇ ਹੈਗੇ ਤੇਰੇ ਕੋਲ?
ਮੈਂ ਕੱਢ ਲੂੰਗਾ।
ਓਏ, ਫੋਨ ਆ ਇੱਥੇ।
ਪੈਸੇ ਕੱਢੋ ਪੈਸੇ,
ਕਿੱਥੇ ਆ?
ਓਏ ਮੈਂ ਕੱਢਦਾ
ਪੈਸੇ ਕੱਢੋ ਪੈਸੇ।
ਹੈਂ।
ਪੈਸੇ ਦੇਣਾ ਤੈਨੂੰ, ਆ ਲੈ ਪੈਸੇ ਬਾਈ।
ਪੈਸੇ ਕਿੱਥੇ ਆ ਤੇਰੇ ਪੈਸੇ?
ਚਾ- ਚਾਚਾ
ਆ ਕਿੰਨੇ ਨੇ?
ਕਿਵੇਂ ਕਿਵੇਂ ਸ਼ੀਸ਼ੀ
ਢਾਈ ਸੌ ਰੁਪਈਆ ਪੂਰਾ।
ਢਾਈ ਸੌ ਨਾਲ ਕੀ ਬਣਨਾ ਹੈ?
ਦੇ ਦੇ, ਉਹ ਦੇ ਦੇ
ਉਹ
ਕਿਉਂ?
ਬਾਈ,
ਚੱਕਾਈ ਬੜੀ ਹੋ ਗਈ, ਪੈਸੇ ਹੋਰ ਚਾਹੀਦੇ ਨੇ ਹੋਰ,
ਉਹ ਉਹ ਬਾਈ ਦੇ ਦੇ ਬਾਈ
ਹੋਰ
ਇਹਦੇ ਨਾਲ ਨਹੀਂ ਕੰਮ ਬਣਨਾ।
ਯਾਰ,
ਮੈਂ ਵੀ
ਆਹ ਕੀ ਪਾਈ ਫਿਰਦਾ ਹੈ?
ਉਹ ਬਾਈ ਦੇ ਦੇ। ਇਹ ਕੜਾ ਬਾਈ,
ਸੀਸੀ ਤੇਰੇ ਕੋਲ ਆ ਤੇ ਚਾਚੇ ਕੋਲ ਸੀਸੀ ਆ।
ਕੜਾ ਕੜਾ ਪਾਈ ਫਿਰਦਾ ਹੈ, ਕੜਾ। ਖੜ ਜਾ ਇੱਕ ਮਿੰਟ, ਤੈਨੂੰ ਤੇਰਾ ਹੱਲ ਕਰੂੰਗਾ, ਖੜ ਜਾ। ਇਹਦੇ ਨਾਲ ਮੈਨੂੰ ਪਹਿਲਾਂ ਨਿਬੇੜ ਲੈਣ ਦੇ ਆਪਦਾ। ਆਹ ਦਿਖਾ ਪਹਿਲਾਂ ਕੀ ਹੈ ਇਹ।
ਉਹ ਕੜਾ ਬਾਈ ਯਾਰ,
ਤੇਰਾ ਹੱਲ ਮੈਂ ਕਰ ਦਿੰਨਾ। ਆ ਕੜਾ ਦੇ, ਲਿਆ ਲਿਆ
ਕੜਾ ਲੈ।
ਸੀਸੀ ਲੈ ਲਾ ਇੱਕ, ਮੇਰੀ ਵੀ ਲੈ ਲਾ।
ਲਿਆ। ਇਹਦੇ ਨਾਲ ਤੇ ਇੱਕ ਸ਼ੀਸ਼ੀ ਆਣੀ ਆ। ਤੂੰ ਦੱਸ ਤੂੰ ਕੀ ਦੇ ਸਕਦਾ ਮੈਨੂੰ ਹੁਣ? ਤੇਰੇ ਕੋਲ ਹੈਗਾ ਕੜਾ ਕੁੜਾ ਤੇਰੇ ਕੋਲ ਕੋਈ?
ਮੇਰੇ ਕੋਲ ਤਾਂ ਹੈ ਨੀ ਗਾ ਕੁਛ ਵੀ।
ਆ ਪਿਆ ਤਾਂ ਕੜਾ, ਆ ਵੀ ਦੇ ਦੇ ਮੈਨੂੰ, ਤੈਨੂੰ ਸ਼ੀਸ਼ੀ ਹੋਰ ਦੇ ਦਿੰਦਾ ਇੱਕ ਮੈਂ।
ਇਹ ਕੜਾ ਕਿਹੜਾ ਕੰਮ ਦਾ ਗਾ? ਆ ਹੈਗੀ ਆ ਇੱਕ।
ਤੇ ਆਹ ਦੇ ਦੇ ਮੈਨੂੰ ਫਿਰ, ਕੁਛ ਤਾਂ ਦੇ, ਤਾਂ ਹੀ ਤੈਨੂੰ ਸ਼ੀਸ਼ੀ ਦਊਂਗਾ ਮੈਂ।
ਕਿੱਥੇ ਗਈ?
ਉਹ ਛੇਤੀ ਕਰ, ਇੰਨਾ ਟਾਈਮ ਹੈ ਨਹੀਂ ਮੇਰੇ ਕੋਲ,
ਲੈਂਦੇ ਨੇ, ਤੂੰ ਲਾ ਲਾ ਚਾਚਾ।
ਇੰਨਾ ਟਾਈਮ ਹੈ ਨਹੀਂ ਮੇਰੇ ਕੋਲ। ਲਿਆ, ਆ ਲਿਆ ਮੈਨੂੰ।
ਉਹ ਦੇ ਦੇ ਇੱਕ ਸ਼ੀਸ਼ੀ ਤੈਨੂੰ ਮਿਲ ਜੂਗੀ ਭੋਲੇ।
ਆਹ ਦੇਖ, ਸ਼ੀਸ਼ੀ ਚਾਹੀਦੀ ਤੈਨੂੰ ਹੁਣ?
ਮੈਨੂੰ ਚਾਹੀਦੀ ਹੈ ਸੀਸੀ।
ਆਹ ਲੈ ਸ਼ੀਸ਼ੀ।
ਭੋਲੇ ਓਏ ਭੋਲੇ, ਘੁੱਟ ਲਵਾ ਦੇ ਯਾਰ ਇੱਕ।
ਪੈਸੇ ਬਣ ਗਏ ਆਪਣੇ ਹੁਣ।
ਭੋਲੇ ਓਏ ਘੁੱਟ ਲਵਾ ਦੇ ਇੱਕ, ਪਰ ਫਿਰ ਤੈਨੂੰ ਮੈਂ ਲੈ ਕੇ ਨਹੀਂ ਆਇਆ ਤੈਨੂੰ ਉੱਥੋਂ ਚੱਕ ਕੇ ਮੈਂ, ਫਿਰ ਤੂੰ ਹੀ ਗੱਲ।
ਸਾਰੀ ਨਾ ਪੀ ਦੀ ਬਸ।
ਓਏ ਖੜ ਤਾਂ ਪੀਜ਼ਾ ਲੈਣ ਦੇ।
ਆਪਦੇ ਵਾਲੀ ਪੀ ਲਾ।
ਓਏ ਗਲਾ ਵੀ ਨਹੀਂ ਸੁੱਕਾ, ਮੇਰੇ ਵਾਲੀ ਤਾਂ ਦਿੱਤੀ ਨਹੀਂ ਮੈਂ।
ਤੈਨੂੰ ਫੜਾਈ ਆ ਉਹਨੇ।
ਉਹ ਮੈਂ ਤਾਂ ਲਿੱਤੀ ਨਹੀਂ, ਮੇਰੇ ਕੋਲ ਪੈਸੇ ਹੈ ਨੀ ਗੇ।
ਹੈਗੇ ਆ ਤੇਰੇ ਕੋਲ ਤੈਨੂੰ
ਉਹ ਮੇਰੇ ਕੋਲ ਕਿੱਥੇ ਛਿੰਦੀ, ਮੈਂ ਤੈਨੂੰ ਪੈਸੇ ਦਿੱਤੇ ਆ ਬਾਈ ਯਾਰ, ਦੱਸ ਯਾਰ।
ਮੇਰੇ ਕੋਲ ਤੇਰੇ ਕੋਲ ਸ਼ੀਸ਼ੀ ਤੋਂ ਤੁਸੀਂ ਆਪ ਨਿਬੇੜੋ,
ਹੁਣੇ ਤਾਂ ਫੜਾਈ ਆ
ਉਹ
ਲੜੋ ਮਰੋ, ਮੈਨੂੰ
ਉਹਨੇ।
ਪਿਆ ਦੇ ਮੈਨੂੰ ਥੋੜੀ
ਮਤਲਬ ਨਹੀਂ।
ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਤਾਂ ਮੇਰੇ ਬੰਦੇ ਦੀ ਹੈ।
ਥੋੜੀ ਪਿਆ ਦੇ। ਓਏ ਥੋੜੀ ਜਿਹੀ ਪਿਆ ਦੇ ਫਿਰ, ਕੁਛ ਨੀ ਹੁੰਦਾ। ਪ- ਤੈਨੂੰ ਮੈਂ ਲੈ ਕੇ ਨਹੀਂ ਆਇਆ ਫਿਰ ਚੱਕ ਕੇ ਉੱਥੋਂ, ਮੈਂ ਮਰ ਜਾਂਦਾ ਸਾਲਾ। ਮੈਂ ਤੈਨੂੰ ਬਚਾਇਆ, ਤੂੰ ਮੈਨੂੰ ਪਿਆਂਦਾ ਨਹੀਂ ਸ਼ੀਸ਼ੀ।
ਮੈਥੋਂ ਨਹੀਂ ਖੜਿਆ ਜਾਂਦਾ।
ਤੈਨੂੰ ਇੱਕ ਹੋਰ ਦਿਖਾਵਾਂ ਨਿਆਰੇ, ਆ ਲੈ।
ਹਾਂ, ਇਹ ਕੀ ਹੈ?
ਉਹ ਆ ਤਾਂ ਨਿਆਰੇ ਨੇ, ਉਹ ਸ਼ੀਸ਼ੀਆਂ ਦਾ ਕੁਛ ਨਹੀਂ ਬਣਨਾ, ਇਹ ਤਾਂ ਹੋਰ ਘੈਂਟ ਚੀਜ਼ ਹੈ। ਪੀ ਪੀ ਪੀ।
ਬਈ ਕੀ ਚੀਜ਼ ਹੈ ਇਹ?
ਓਏ ਇਹ ਤਾਂ ਸਵਰਗਾਂ ਦੇ ਨਿਆਰੇ ਨੇ ਇਹ ਤਾਂ।
ਬਈ ਮੈਨੂੰ ਵੀ ਕਰਾ ਦੇ ਫਿਰ ਸਵਰਗਾਂ ਦੇ ਨਜ਼ਾਰੇ।
ਉਹ ਲੈ ਤੂੰ ਵੀ ਕਰ ਲੈ ਫਿਰ ਲੈ।
ਮੇਰਾ ਤਾਂ ਸਿਰ ਘੁਮਾਤਾ ਇਹਨੇ।
ਨਹੀਂ ਪੈ ਜਾ ਪੈ ਜਾ ਹੀ ਪੈ ਜਾ ਹੁਣ ਤੂੰ ਪੈ ਜਾ ਪੈ ਜਾ।
ਉਹ ਬਈ ਕੀ ਪਿਆ ਹੈ ਯਾਰ, ਇਹ ਤਾਂ ਸੰਗ ਚ ਵੱਜੀ ਯਾਰ। ਉਹ ਬਈ ਸ਼ੀਸ਼ੀ ਗਿਰ ਗਈ ਯਾਰ।
ਵਧੀਆ ਹੋ ਗਿਆ।
ਉਹ ਬਈ ਇਹ ਤਾਂ ਬਈ
ਤੂੰ ਜਾ, ਇਹਨੂੰ ਆਪ ਸਾਂਭ ਲੂੰਗਾ, ਤੂੰ ਜਾ।
ਸਾਂਭ ਲੇਗਾ ਬਈ?
ਹਾਂ ਮੈਂ ਸਾਂਭ ਲੂੰਗਾ, ਤੂੰ ਜਾ।
ਉਹ ਬਈ ਮੇਰੇ ਨਾਲ ਆਇਆ ਸੀ, ਕਿਸੇ ਨੇ ਦੇਖ ਲਿਆ ਹੋਣਾ, ਮੇਰੇ ਤੇ ਗੱਲ ਆਜੂਗੀ ਯਾਰ।
ਮੈਂ ਸਾਂਭ ਲੂੰਗਾ, ਤੂੰ ਜਾ, ਸ਼ੀਸ਼ੀ ਪੀ ਆਪਦੀ, ਤੂੰ ਜਾ, ਮੈਂ ਸਾਂਭ ਲੂੰ ਇਹਨੂੰ।
ਓਏ ਭੋਲੇ,
ਤੂੰ ਜਾ ਜਾ ਜਾ।
ਓ ਭੋਲੇ, ਭੋਲੇ, ਓ ਓ ਬਈ ਖੜ ਜਾ ਯਾਰ, ਕੱਲ ਨੂੰ ਮੇਰੇ ਤੇ ਗੱਲ ਆਊਗੀ ਸਾਰੀ ਯਾਰ।
ਉਹ ਤੂੰ ਜਾ ਯਾਰ, ਉਹ ਤੂੰ ਜਾ, ਮੈਂ ਸਾਂਭ ਲੂੰਗਾ। ਕੋਈ ਨੀ ਕੋਈ ਨੀ, ਗੱਲ ਨਹੀਂ ਆਉਂਦਾ ਤੇਰੇ ਤੇ ਮੈਂ, ਤੂੰ ਜਾ।
ਓ ਬਈ ਓਏ ਭੋਲੇ, ਭੋਲੇ ਓਏ, ਓ ਯਾਰ ਬਾਈ ਯਾਰ ਤੂੰ ਹੱਦ ਕਰੀ ਜਾਂਦਾ ਯਾਰ।
ਉਹ ਕੁਛ ਨਹੀਂ ਹੋਇਆ ਉਹਨੂੰ, ਮੈਂ ਸੈੱਟ ਕਰ ਦੂੰਗਾ ਉਹਨੂੰ, ਕੁਛ ਨਹੀਂ ਹੋਇਆ, ਸੈੱਟ ਕਰ ਦੂੰਗਾ ਉਹਨੂੰ ਮੈਂ। ਉਹ ਤੂੰ ਜਾ, ਕੁਛ ਨਹੀਂ ਹੋਇਆ।
ਓ ਐਵੇਂ ਕਿਵੇਂ?
ਤੂੰ ਸ਼ੀਸ਼ੀ ਲੈਣੀ ਹੈ ਫ੍ਰੀ ਚ ਇੱਕ ਹੋਰ?
ਹਾਂ ਦੇ।
ਹਾਂ ਤੇ ਜਾ, ਤੈਨੂੰ ਕੱਲ ਦੇ ਦੂੰਗਾ, ਜਾ ਇੱਥੋਂ।
ਕੱਲ ਨਹੀਂ, ਮੈਨੂੰ ਅੱਜ ਹੀ, ਮੈਨੂੰ ਮੈਨੂੰ ਛਿੰਦੀ ਅੱਜ ਹੀ ਦੇ ਫਿਰ।
ਕੱਲ ਤੈਨੂੰ ਦੇ ਦੂੰਗਾ, ਤੂੰ ਜਾ ਇੱਥੋਂ ਜਾ।
ਮੈਂ ਤਾਂ ਨਾ, ਮੈਂ ਤਾਂ ਅੱਜ ਲੈ ਕੇ ਜਾਊਂਗਾ, ਨਹੀਂ ਮੈਂ ਤੈਨੂੰ ਨਾਲ ਲੈ ਕੇ ਜਾਊਂਗਾ।
ਉਹ ਨਹੀਂ, ਤੂੰ ਜਾ ਜਾ ਜਾ। ਉਹ ਨਹੀਂ, ਇਹਨੂੰ ਮੈਂ ਆਪ ਘਰੇ ਲੈ ਜਾਊਂਗਾ, ਤੂੰ ਜਾ।
ਵੇਟ ਵੇਟ, ਇੱਥੇ ਰਹੀ, ਇੱਥੇ ਰਹੀ, ਪਤਾ ਹੀ ਕਰ।
ਉਹ ਤੂੰ ਜਾ ਇੱਥੋਂ ਯਾਰ।
ਓ ਬਈ ਯਾਰ ਸ਼ੀਸ਼ੀ
ਤੂੰ ਸ਼ੀਸ਼ੀ ਲੈਣੀ ਹੈ ਹੁਣੇ ਲਏਗਾ, ਐਂ ਜਾਂਦਾ ਨਹੀਂ ਤੂੰ। ਤੈਨੂੰ ਥੋੜਾ ਸਾਰਾ ਪਤਾ ਨਸ਼ੇੜੀਆਂ ਦਾ ਮੈਨੂੰ ਤੁਹਾਡਾ, ਤੁਸੀਂ ਕਿਸੇ ਮਿੱਤਰ ਨਹੀਂ ਹੁੰਦੇ।
ਆ ਬਣਿਆ ਗੱਲ।
ਜਾਓ ਜਾਓ ਜਾ ਜਾਓ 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 ਜਾਓ। ਓਏ ਸਹੀ ਹੈ, ਵਧੀਆ, ਤੂੰ ਐ ਨਸ਼ੇ ਤੇ ਟਾਇਰ ਹੈ। ਅੱਜ ਤੇਰੇ ਭਰਾ ਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ ਹੈ, ਉਹਦਾ ਬਦਲਾ ਮੈਂ ਲਊਂਗਾ ਤੇਰੇ ਤੋਂ। ਤੈਨੂੰ ਨਸ਼ੇ ਕਰਾ ਕਰਾ ਕੇ ਤੈਨੂੰ ਜਾਨੋਂ ਮਾਰੂੰਗਾ ਮੈਂ ਇੱਕ ਦਿਨ। ਹੁਣ ਡਿੱਗਿਆ ਫਿਰਦਾ ਇੱਥੇ, ਤੁਸੀਂ ਮੇਰੀ ਬੇਇੱਜ਼ਤੀ ਕਰੋਗੇ ਹੈਂ? ਤੇਰੇ ਵੱਡੇ ਭਰਾ ਨੇ ਮੇਰੀ ਅੱਜ ਬੇਇੱਜ਼ਤੀ ਕੀਤੀ ਹੈ, ਉਹਨੂੰ ਦਿਖਾਊਂਗਾ ਹੁਣ ਮੈਂ ਸਵਰਗ ਤੇ ਨਰਕ ਕੀ ਹੁੰਦਾ ਹੈਗਾ। ਦੇਖੀ ਹੁਣ ਤੂੰ, ਉਹ ਰੁਪਈਏ ਕਮਾਉਣਾ ਮੈਂ, ਤੁਸੀਂ ਸਾਰੇ ਮੱਚਦੇ ਹੋ ਮੇਰੇ ਤੋਂ ਹੈਂ। ਦੇਖੀ ਹੁਣ ਤੂੰ, ਜੇ ਤੈਨੂੰ ਮੈਂ ਨਾ ਮਾਰਿਆ ਨਾ ਤਾਂ ਮੇਰਾ ਨਾਂ ਵੀ ਸ਼ਿੰਦੀ ਨਹੀਂ। ਦੇਖੀ ਹੁਣ ਤੇਰਾ ਭਰਾ ਵੀ ਨਾ ਰੋਵੇ ਨਾ ਔਰ ਛੋਟੇ ਭਰਾ ਨੂੰ ਖੋ ਕੇ ਫਿਰ ਦੇਖੀ ਹੁਣ ਤੂੰ। ਲੋਲੇ ਸਾਲੇ, ਚੱਲ ਸਾਲਾ ਦੂਜਾ ਹੋਵੇ ਤਾਂ।